ਮੁੱਛਲ ਕਿੰਨੀ ਹੋ ਜਾਂਦੀ ਹੈ ਕਿੱਲੇ ਦੀ?
ਮੁੱਛਲ ਆਪਾਂ ਲਾਉਂਦੇ ਸੀ 2019 ਦੇ ਵਿੱਚ, ਉਦੋਂ ਇੱਥੇ ਮੁੱਛਲ ਹੋ ਜਾਂਦੀ ਸੀ ਘੱਟੋ ਘੱਟ ਵੀ 32 33 ਕੁਆਟਲ। ਹੁਣ ਤਕਰੀਬਨ ਹੀ ਇੱਥੇ ਝੋਨੇ ਲੱਗ ਗਏ ਨਾ ਜਦੋਂ, ਹੁਣ ਮੋਟਰਾਂ ਫਿਰ ਸਾਡੇ ਭਈਏ ਆ ਜਿਹੜੇ ਥੱਲੇ ਹੀ ਰੱਖਣੇ ਆ, ਮੀਂਹ ਆਜੂ ਤਾਂ ਬੰਦ ਹੋ ਜਾਣਗੇ ਤੇ ਨਹੀਂ ਮੋਟਰਾਂ ਚੱਲਦੀਆਂ ਰਹਿੰਦੀਆਂ ਇੱਥੇ 24।
ਹਾਂ, ਅੱਛਾ, ਜਿਹਨੂੰ ਛੀ ਕਹਿ ਦਿੰਦੇ ਆ। ਹਾਂ, ਅੱਜ ਆਪਾਂ ਪਹੁੰਚੇ ਹਾਂ ਹਰਿਆਣੇ ਪਿੰਡ ਗੰਗਾ, ਤੇ ਪਿੰਡ ਗੰਗਾ ਦਾ ਸਭ ਤੋਂ ਫੇਮਸ ਬੰਦਾ ਇਨਫੋਰਮੇਸ਼ਨ ਪੇਜ ਵਾਲਾ ਵੀਰ ਸਤਵੀਰ ਸਿੰਘ।
ਯਾਰ ਹਾਂ ਠੀਕ ਹੈ ਬਾਈ ਜੀ, ਵਧੀਆ, ਤੁਸੀਂ ਦੱਸੋ।
ਕੀ ਹਾਲ ਸਤਵੀਰ ਜੀ? ਤੇ ਬਾਈ ਦੇ ਖੇਤ ਵਿੱਚ ਆ ਤੇ ਬਾਈ ਤੋਂ ਜਾਣਾਂਗੇ ਵੀ ਹਰਿਆਣੇ ਦੇ ਪਿੰਡ ਗੰਗੇ ਦੇ ਵਿੱਚ ਠੇਕੇ ਕੀ ਰੇਟ ਪੈਲੀਆਂ ਚੜ੍ਹਦੀਆਂ ਨੇ, ਤੇ ਬਾਕੀ ਬਾਈ ਮੱਛੀ ਮੋਟਰ ਚਲਾਉਣ ਆਇਆ, ਤੇ ਜ਼ਮੀਨ ਦਾ ਕੀ ਰੇਟ ਆ, ਤੇ ਕਿਹੜੀ ਇਹਨੇ ਫੱਕ ਲਾਈ ਆ ਜਿਹਨੂੰ ਪਨੀਰੀ ਨੂੰ ਫੱਕ ਕਹਿੰਦੇ ਇੱਥੇ, ਤੇ ਕੀ ਹਿਸਾਬ ਕਿਤਾਬ ਆ, ਤੇ ਬਾਕੀ ਖੇਤ ਖੂਤ ਵਿਖਾਉਣੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਜੀ।
ਜ਼ਮੀਨ ਦਾ ਕੀ ਰੇਟ ਹੈ? ਮੋਟਰ ਛੱਡ ਦਈਏ ਬਾਈ ਜੀ,
ਲਓ ਵੀ ਮੋਟਰ ਚਲਾ ਦੀ
ਚਲਾ ਦੀ ਵੀ ਉਹ ਬਈਆ ਲਾਤਾ।
ਤੇ ਆਵਾਜ਼ ਤਾਂ ਆਉਂਦੀ ਨਹੀਂ ਕਿਤੇ।
ਸਾਡੇ ਭਈਆ ਕਹਿੰਦੇ ਇਹ ਮਿੰਟ ਕੁ ਤਾਂ ਲੈਂਦਾ ਟਾਈਮ, ਭਈਆ ਕਹਿੰਦੇ ਸਾਡੇ।
ਇਹਨੂੰ ਕੀ ਕਹਿੰਦੇ ਆ? ਲੈ ਵੀ ਮਿੱਤਰੋ, ਆਪਣੇ ਸ਼ੀ ਕਹਿੰਦੇ ਆ, ਇੱਧਰ ਕਹਿੰਦੇ ਭਈਆ। ਇਹ ਛੱਡਤਾ ਹੈ, ਮਿੰਟ ਕ ਲੱਗੂਗਾ ਹੈ।
ਹਾਂ, ਮੱਛੀ ਮੋਟਰ ਦਾ
ਇਹ ਮੱਛੀ ਮੋਟਰ ਦਾ ਸਿਸਟਮ ਆ ਇਹ। ਇਹ ਕਿਹੜਾ ਸਿਸਟਮ, ਕਾਹਦਾ ਇਹ?
ਇਹ ਸਟਾਰਟਰ ਹੈ ਬਸ ਬਣਿਆ ਹੋਇਆ ਤਿੰਨ, ਤੁਹਾਡੇ ਵੀ ਹੋਣੇ ਆ।
ਕਿਹੜੀ ਕੰਪਨੀ ਦਾ ਇਹ?
ਇਹ ਮੈਕਸ ਦਾ 2007 ਦਾ ਹੈ ਸਟਾਰਟਰ।
ਤੇ ਇਥੋਂ 2007 ਦਾ ਆ ਇਹ, ਉਦੋਂ ਦਾ ਲੱਗਿਆ ਹੋਇਆ, ਖਰਾਬ ਨਹੀਂ ਹੋਇਆ ਅਜੇ ਤੱਕ ਆ।
ਤੇ ਨਹੀਂ ਹੋਇਆ ਜੀ, ਵਧੀਆ ਵਧੀਆ ਚੱਲੀ ਜਾਂਦਾ ਕਦੇ ਵੀ।
ਅੱਛਾ, ਇਹ ਤੇਰੀ ਮੋਟਰ ਆ ਇੱਥੇ?
ਹਾਂ, ਇੱਥੇ 4 ਏਕੜ।
ਕਿੰਨੀ ਜਗ੍ਹਾ ਆਪਣੀ ਇੱਧਰ? 4 ਕਿੱਲੇ ਹੈ।
ਹਾਂ,
ਆ ਜਾ ਫਿਰ, ਚੱਲ ਪਈ।
ਚੱਲ ਪਈ 412 ਲਾਈਟ ਹੈ ਤੇ 17 ਕੁ ਦਾ ਲੋਡ ਹੈ, 10 ਦਾ HP ਦੀ ਮੋਟਰ ਹੈ ਇਹ।
ਅੱਛਾ, ਤੇ ਚੱਲ ਹਾਂ, ਪਾਣੀ ਕਿੱਥੇ ਨਿਕਲਦਾ ਵੇਖੀਏ ਮੱਛੀ ਮੋਟਰਾਂ ਦਾ ਪਾਣੀ ਕਿੰਨਾ।
ਪਾਣੀ ਤਾਂ ਬਈ ਉਹ ਕੁਛ ਤਾਂ ਅੱਧਾ ਕੁ ਇੱਧਰ ਖਿਲ ਰਿਹਾ ਪਿਆ, ਅੱਧਾ ਕੁ ਪਰੇ ਖਿਲਾ ਰਿਹਾ, ਕਿਉਂ ਪਨੀਰੀ ਦੇ ਵਿੱਚ ਸਾਰਾ ਖਾਰ ਪਾਉਂਦਾ ਨਾ, ਤਾਂ ਰੌਲ ਗਦੌਲ ਜੇ ਕਰਕੇ ਰੱਖ ਰੱਖਿਆ।
ਅੱਛਾ, ਉਹ ਉੱਥੇ ਮੱਛੀ ਮੋਟਰ ਆ, ਮੱਛੀ ਮੋਟਰ ਉਹ ਰਹੀ।
ਨਾ ਇੱਧਰ ਹੈ ਬਈ, ਇੱਧਰ ਵੇਖ।
ਕਿੱਥੇ ਆ ਮੱਛੀ ਮੋਟਰ? ਅੱਛਾ, ਆਹ ਮੱਛੀ ਮੋਟਰ ਆ ਤੇਰੀ।
ਹਾਂ, ਇਹ ਸੂਏ ਦੇ ਕੰਢੇ ਸੀਗੇ। ਚਲੋ ਵੀ ਇੱਥੇ ਆਪਾਂ ਨੂੰ ਇਹ ਗੱਲ ਦਾ ਫਾਇਦਾ ਹੋ ਜਾਂਦਾ ਵੀ ਮਿੱਠਾ ਪਾਣੀ ਮੰਨਦੇ ਹਾਂ ਆਪਾਂ ਸੂਏ ਦੇ ਕੋਲੇ ਥੋੜਾ ਜਿਹਾ।
ਹਾਂ, ਸੂਏ ਦੇ ਤਾਂ ਕਰਕੇ ਪਾਣੀ ਯਾਨੀ ਕਿ ਕਿਵੇਂ ਪੀਣ ਯੋਗ ਆ।
ਹਾਂ, ਨਹਿਰ ਦੇ। ਹਾਂ, ਪਾਣੀ ਇਹੀ ਪੀਂਦੇ, ਇਹੀ ਸਭ ਕੁਝ ਕਰਦੇ ਆ।
ਤੂੰ ਮੈਨੂੰ ਇਹ ਦੱਸ ਵੀ ਇਹ ਜਿਹੜਾ ਤੂੰ ਮੈਨੂੰ ਕਹਿੰਦਾ ਸੀ ਯਾਰ ਤੂੰ ਤਾਂ ਪੈਸੇ ਬੜੇ ਲਾਤੇ ਮੋਨੋਬਲਾਕ ਮੋਟਰ ਤੇ 2-3 ਬੋਰ ਜੋੜ ਕੇ, ਤੇ ਇਹ ਤੇਰਾ ਕਿੰਨਾ ਕੁ ਖਰਚਾ ਆਇਆ ਹੋਊਗਾ? ਕਿੰਨੇ ਫੁੱਟ ਡੂੰਘਾ ਬੋਰ ਆ ਤੇ ਕਿੰਨੇ ਦੀ ਮੋਟਰ ਮਿਲ ਜਾਂਦੀ ਇੱਥੇ?
ਇਹ ਬਈ ਜੀ ਉਦੋਂ 2007 ਦੇ ਵਿੱਚ ਕੀਤਾ ਹੋਇਆ ਹੈ ਬੋਰ, ਉਦੋਂ ਵੀ ਤੇ ਹੁਣ ਵੀ ਔਸਤ ਜੀ ਮੰਨੀਏ ਆਪਾਂ ਵੀ 10,000 ਰੁਪਏ ਮਸ਼ੀਨ ਦਾ ਲੈਂਦਾ, 70 50 60,000 ਦਾ, 500 ਰੁਪਏ ਸਕੁਅਰ ਫੁੱਟ ਸਮਾਨ ਹੈ, 50,000 ਦਾ ਫਿਲਟਰ ਹੋ ਗਏ, 55,000 ਦੇ ਕੋਈ ਪਾਈਪਾਂ ਪੂਪਾਂ ਪਾ ਕੇ ਮੰਨ ਲਓ ਸਾਰਾ 90,000 ਲੱਖ ਰੁਪਏ ਲੱਗ ਜਾਂਦਾ।
ਅੱਛਾ, ਹਾਂ,
ਤੇ
90 ਲੰਬੇ ਤੋਂ ਲੈ ਕੇ ਲੱਖ ਦੇ ਵਿੱਚ 10 ਦੀ ਮੋਟਰ ਆ ਵਿੱਚ ਇਹਦੇ, ਤੇ 4 ਦਾ ਪ੍ਰੈਸ਼ਰ ਦਾ ਪਾਣੀ ਆ ਫੁੱਲ।
ਹਾਂ, ਫੁੱਲ, ਹਾਂ ਫੁੱਲ ਫੁੱਲ ਪੂਰਾ ਪਾਣੀ ਆਪਣੇ ਇੱਥੇ 50 ਕੁ ਤੇ ਹੈ।
ਅੱਛਾ, ਚੱਲ ਤੂੰ ਆਪਦੀ ਮੋਟਰ ਨਹੀਂ, ਹੋਰ ਕੋਈ ਮੋਟਰ ਚੱਲਦੀ ਵਿਖਾ ਦੇ।
ਹਾਂ ਹਾਂ, ਸਾਰੀਆਂ ਦਿਖਾਵਾਂਗੇ।
ਇਹ ਆਪਣਾ ਇੱਥੇ ਹੁਣ ਇੱਥੇ ਕਿੰਨਾ ਥਾਂ ਹੈ?
ਆ ਜਾਓ। ਇੱਥੇ ਤਾਂ ਮੋਟਰ ਕੋਲੇ ਤਾਂ ਅੱਧਾ ਕਿੱਲਾ ਹੈ। ਇਹ
ਅੱਧਾ ਕਿੱਲਾ ਥਾਂ ਤੇ ਮਿੱਠੇ ਪਾਣੀ ਦੇ ਚੱਕਰ 'ਚ ਹੀ ਤੂੰ ਯਾਨੀ ਕਿ ਵਧੀਆ ਕੀਤਾ ਵੀ ਮਿੱਠਾ ਪਾਣੀ ਹੋ ਜੇ ਤੇ ਉਧਰ ਪੈਪ ਪਾ ਕੇ ਲੈ ਕੇ ਗਿਆ ਤੂੰ ਇੰਨੀ ਦੂਰ।
ਵਧੀਆ ਕੀਤਾ ਕੰਮ, ਇਧਰੋਂ ਪਾਈਪ ਲਾਈਨ ਪਾਈ ਹੈ।
ਤੇ ਚਲੋ ਵੀ ਮਿੱਤਰੋ, ਆ ਇਹ ਕਨਾਲ ਜਿਹਨੂੰ ਨਹਿਰ ਕਹਿ ਦਿੰਦੇ ਆ, ਹੈ ਇਹ ਚਟਾਲਾ ਮਾਈਨਰ ਹੈ।
ਆ ਜਾਓ ਬਈ। ਨਹੀਂ, ਇੱਕ ਇਹ ਚਟਾਲਾ ਮਾਈਨਰ ਵੱਜਦਾ। ਹਾਂ, ਕਿਉਂ ਚਟਾਲੇ ਨੂੰ ਪਾਣੀ ਪਾਣੀ ਪੂਣੀ ਕਹਿੰਦੇ ਇੱਧਰ
ਅੱਛਾ, ਤੇ ਕਿੰਨਾ ਪਾਣੀ ਨਹਿਰ ਦਾ ਮਿਲਦਾ ਹੀ ਰਹਿੰਦਾ ਇੱਥੇ?
ਪਾਣੀ ਮਿਲ ਜਾਂਦਾ, ਬਸ ਪਾਣੀ ਘੱਟ ਹੀ ਹੈ ਸਾਡੇ।
ਅੱਛਾ ਯਾਰ ਸਤਵੀਰ,
ਮੰਨ ਕੇ ਚਲੋ ਵੀ 2 ਘੰਟਿਆਂ ਦੇ ਵਿੱਚ ਬਾਹਿਆ ਬਾਣ ਤੱਕ ਕਿੱਲਾ ਹੀ ਲੱਗਦਾ, ਇੰਨਾ ਮੰਦਾ ਹੀ ਹੈ, ਮੰਦਾ ਹੀ ਹੈ ਪਾਣੀ ਯਾਰ।
2 ਘੰਟਿਆਂ ਵਿੱਚ ਬਾਇਆ ਬਾਣ ਕਿੱਲਾ ਪਾਣੀ, ਯਾਨੀ ਕਿ ਮੰਦਾ 2 ਘੰਟਿਆਂ 'ਚ ਬਾਇਆ ਬਾਣ ਕਿੱਲਾ ਲੱਗ ਜੇ ਤਾਂ ਹੋਰ ਕੀ ਚਾਹੀਦਾ ਤੈਨੂੰ ਮਾਮਾ?
ਐਤਕੀ ਤਾਂ ਸਾਨੂੰ ਨਾ ਪਾਣੀ ਮਿਲਿਆ ਹੀ ਨਹੀਂਗਾ ਨਹਿਰਾਂ ਦਾ, ਚੱਲੀਆਂ ਹੀ ਨਹੀਂ ਨਹਿਰਾਂ ਬਈ, ਮੰਦਾ ਹੀ ਰਿਹਾ ਸਾਡੇ
ਹੈਂ? ਨਹੀਂ ਯਾਰ, ਕੀ ਬੰਦ ਹੀ ਰਹੀਆਂ ਨੇ?
ਆ, ਬੰਦ ਹੀ ਮੰਨੋ ਆ। ਹੁਣ ਤਾਂ ਜਮਾਂ ਰੋਈ ਜਾਂਦੇ ਵਿਚਾਰੇ। ਉਹ ਸਾਡੇ ਆਏ ਆ ਵੀ ਚਲੋ ਪਾਣੀਆਂ ਪੂਣੀਆਂ ਦਾ ਸਰ ਜਾਂਦਾ, ਬੋਰ ਹੈਗੇ ਆ ਮਿਲਦੀਆਂ, ਪਾਣੀ ਮਿੱਠੇ ਆ, ਇੰਨਾ ਕੁ ਹੈ।
ਤੇ ਗੁਰੂਆ ਇੰਨੀ ਦੂਰ ਤੂੰ ਪੈਪ ਪਾਈ ਆ, ਕਿੰਨੇ ਇੱਥੋਂ ਕਿਲੋਮੀਟਰ ਹੋਊਗਾ ਇਹ?
ਹਾਂ, ਇਹ ਹੋਊ ਵੀ ਮੇਰੇ ਹਿਸਾਬ ਦੇ ਵਿੱਚ ਕੋਈ 12 ਜਾਂ 12-13 ਕਿੱਲੇ ਦੂਰ ਹੋਣੀ ਆ।
ਉਹ ਉੱਥੋਂ 12-13 ਕਿੱਲੇ ਪੈਪ ਸੇਵਨ ਵਾਲੇ ਦੇ ਥੱਲੋਂ, ਉਹਦੇ ਨਹਿਰ ਦੇ ਥੱਲੋਂ ਦੀ ਟਪਾਈ ਪੈਪ, ਉੱਤੋਂ ਦੀ ਟਪਾਈ ਹੈ, ਉਸ ਤੋਂ ਬਾਅਦ ਫਿਰ ਥੱਲੇ ਧਰਤੀ 'ਚ ਗੱਡਤੀ।
ਨਹੀਂ ਉੱਤੋਂ ਦੀ, ਹਾਂ ਧਰਤੀ 'ਚ।
ਲਓ ਮਿੱਤਰੋ, ਇਹੋ ਜਿਹੇ ਖੇਤ ਨੇ ਤੇ ਇਹੋ ਜਿਹਾ ਨਜ਼ਾਰਾ ਹਰਿਆਣੇ ਦੇ ਖੇਤਾਂ ਦੇ ਵਿੱਚ।
ਹਾਂ,
ਪੀਲੀ ਊਸ਼ਾ ਦਾ ਮਾਮਾ ਸਾਡੇ ਤਾਂ ਬੈਣ।
ਤੁਹਾਡੇ ਹੋਊ, ਸਾਡੇ ਬਸ ਡੰਗ ਲਾਊ ਸੌਦਾ ਚੱਲੀ ਜਾਂਦਾ। ਆਹ ਆਪਾਂ ਪਨੀਰੀ ਨੂੰ ਕੱਲ ਪਾਣੀ ਨਹੀਂ ਲਾਇਆ, ਰੇਤ ਮਿੱਟੀ ਬਹੁਤ ਪੈ ਗਿਆ ਤੇ ਆਹ ਸੀ ਰੇਤ ਮਿੱਟੀ ਚੜਿਆ ਪਿਆ ਮਣ ਮਣਾ ਦੇ ਉੱਡਦਾ ਨਾ।
ਇਹ ਕਾਹਦਾ ਬੀਜ ਤੇਰੇ ਕੋਲੇ?
ਇਹ 12 ਹੈ ਜੀ 200।
ਮਿੱਤਰੋ, ਆ ਹਰਿਆਣੇ ਦੀ ਜ਼ਮੀਨ ਆ ਤੇ ਆ 212 ਦੀ ਪਨੀਰੀ ਆ। ਕਿੰਨੇ ਦਿਨਾਂ ਦੀ ਹੈ ਵੀਰ ਇਹ?
ਇਹ ਲੱਗੀ ਸੀ 5 ਤਰੀਕ ਦੀ।
5 ਤਰੀਕ ਦੀ।
ਹਾਂ,
ਠੀਕ ਆ ਬਾਬੇ।
5 ਦੀ ਲੱਗੀ ਸੀ ਤੇ ਅੱਜ ਕਿੰਨਾ ਸਮਾਂ ਹੋ ਗਿਆ?
ਅੱਜ ਤਰੀਕ ਹੋ ਗਈ ਆ ਲਗਭਗ ਨਾ 2 ਹੋ ਗਈ।
3 ਹੋ ਗਈ, 2, ਬਸ ਫਿਰ 5 ਨੂੰ ਮਹੀਨੇ ਹੀ ਹੋ ਜੂਗਾ, 2-3 ਦਿਨਾਂ ਦੀ ਮਹੀਨੇ ਦੀ ਹੋ ਜੂਗੀ ਪਨੀਰੀ।
ਹਾਂ,
ਇਹ ਆਪਣੀ ਹੋ ਗਈ, ਗਿੱਠ ਗਿੱਠ ਤੇ ਲੇਵੇ ਤਾਂ ਹੋਣੀ ਚਾਹੀਦੀ ਹੈ, ਬਸ ਗਿੱਠ ਗਿੱਠ ਹੋ ਗਈ।
ਪੱਟ ਕੇ ਵਿਖਾ। ਹਾਂ,
ਵਧੀਆ ਫੱਟੀ ਬਣਾ ਰੱਖੀ ਆ,
ਆਹ ਤਾਂ ਯਾਰ ਲੱਗਣ ਵਾਲੀ ਆ ਯਾਰ, ਫੱਟੀ ਵਾਲੀ ਪਨੀਰੀ ਆ। ਹੈ
ਫੱਟੀ ਆ ਵਧੀਆ, ਤਿੰਨ ਤਿੰਨ ਉਂਗਲਾਂ।
ਇੱਥੇ ਗੰਗੇ ਪਾਣੀ ਕਿੰਨਾ ਖੜ ਜਾਂਦਾ ਸੌਖਾ ਇੱਥੇ?
ਹਾਂ, ਪਾਣੀ ਖੜ ਜਾਂਦਾ। ਉਹ ਇੰਨਾ ਵੀ ਬਾਹਲਾ ਵੀ ਨਹੀਂ, ਸਾਡਾ ਵੀ ਇੰਨਾ ਕੁ ਟਾਈਮ ਪਾਸ ਹੁੰਦਾ ਵੀ। ਸਾਡੇ ਹੁਣ ਤਕਰੀਬਨ ਹੀ ਇੱਥੇ ਝੋਨੇ ਲੱਗ ਗਏ ਨਾ ਜਦੋਂ, ਹੁਣ ਮੋਟਰਾਂ ਫਿਰ ਸਾਡੇ ਭਈਏ ਆ ਜਿਹੜੇ ਥੱਲੇ ਹੀ ਰੱਖਣੇ ਆ, ਮੀਂਹ ਆਜੂ ਤਾਂ ਬੰਦ ਹੋ ਜਾਣਗੇ ਤੇ ਨਹੀਂ ਮੋਟਰਾਂ ਚੱਲਦੀਆਂ ਰਹਿੰਦੀਆਂ ਇੱਥੇ 24 ਘੰਟੇ।
ਹਾਂ, ਅੱਛਾ, ਜਿਹਨੂੰ ਛੀ ਕਹਿ ਦਿੰਦੇ ਆ। ਹਾਂ, ਜੇ ਇੱਥੇ ਸਵੇਰ ਪਾਣੀ ਤੂੰ ਫੁੱਲ ਭਰ ਗਿਆ, ਹਾਂ, ਸ਼ਾਮ ਨੂੰ ਪਾਣੀ ਨਹੀਂ ਇੱਥੇ ਆਉਂਦਾ।
ਪਾਣੀ ਪੂਣੀ ਨਹੀਂ ਇੱਥੇ ਆਉਂਦਾ, ਇੱਥੇ ਬਾਣ ਹੀ ਇਹ ਜੇ ਸਾਡੇ ਨਹੀਂ ਇੱਥੇ ਆਉਂਦਾ ਵੀ।
ਹੈਂ, ਉਂਝ ਝੋਨਾ ਵਧੀਆ ਹੁੰਦਾ ਇੱਥੇ।
ਝੋਨਾ ਵਧੀਆ ਹੋਇਆ।
ਮੁੱਛਲ ਕਿੰਨੀ ਹੋ ਜਾਂਦੀ ਹੈ ਕਿੱਲੇ ਦੀ?
ਮੁੱਛਲ ਆਪਾਂ ਲਾਉਂਦੇ ਸੀ 2019 ਦੇ ਵਿੱਚ, ਉਦੋਂ ਇੱਥੇ ਮੁੱਛਲ ਹੋ ਜਾਂਦੀ ਸੀ ਘੱਟੋ ਘੱਟ ਵੀ 32-33 ਕੁਆਟਲ ਹੋ ਜਾਂਦੀ ਸੀ।
ਹੂੰ, ਤੁਹਾਡਾ ਭਲਾ ਜੇ। ਹਾਂ, ਐਰ ਕੀ ਕਿਉਂ ਨਹੀਂ ਲਾਈ ਫਿਰ?
ਹਾਂ, ਹੁਣ ਲਾਉਣੀ ਛੱਡ ਗਏ ਸੀ ਕਿਉਂਕਿ ਨਾ 2019 ਦੇ ਵਿੱਚ ਆਪਾਂ ਲਾਸਟ ਹੀ ਲਾਈ ਸੀ ਤੇ ਆਪਾਂ 4-5 ਸਾਲ ਲਾਈ ਹੈ ਮੁੱਛਲ।
ਅੱਛਾ। ਹੂੰ
2019 ਦੇ ਵਿੱਚ ਹੋਇਆ ਕੀ ਨਾ ਵੀ ਪਨੀਰੀ ਝੋਨਾ ਬਹੁਤ ਐਡਾ ਐਡਾ ਝੋਨਾ ਤਗੜਾ, ਅਸੀਂ ਆਖਿਆ ਵੀ ਇਹ ਝੋਨਾ ਤਾਂ ਐਤਕੀ ਹੈ।
ਹੂੰ ਹੂੰ
ਝੋਨਾ ਡਿੱਗਿਆ ਹੀ ਨਹੀਂ, ਖੜਾ ਹੀ ਰਿਹਾ ਲਾਸਟ ਤੱਕ।
ਅੱਛਾ। ਹਾਂ,
ਮਗਰੋਂ ਕਹਾਣੀ ਸਮਝ ਆਈ ਵੀ ਝੋਨੇ ਦੇ ਪੱਲੇ ਕੁਛ ਨਹੀਂ ਤਾਂ ਸਾਰੀ ਫੋਕ ਹੀ ਹੈ, ਸਾਰੇ ਝੋਨੇ 'ਚ ਹੀ ਫੋਕ P1 'ਚ, ਹਾਂ ਮੁੱਛਲ 'ਚ।
ਫੋਗੀ ਆ ਮੁੱਛਲ ਦੇ, ਮੁੱਛਲ ਝੋਨੇ ਚ। ਹਾਂ ਹਾਂ।
ਉਦੋਂ ਬਾਅਦ ਸਾਡੇ ਫਿਰ ਉਦੋਂ ਝੋਨਾ ਆਪਣੇ ਹੋਇਆ ਸੀ ਕਿੱਥੇ 32 33 ਕੁਆਟਰ ਤੇ ਕਿੱਥੇ ਇਹ ਜਾਂ 18 ਕੁ ਕੁਆਟਰ ਝੋਨਾ ਤੇ 2100 ਨੂੰ ਵਿਕਿਆ। ਉਹ ਵੀ ਉਹ 50-60 ਕਿਲੋਮੀਟਰ ਦੂਰ ਦੇ ਕੇ ਆਏ।
ਤੇ ਰਗੜਾ ਯਾਨੀ ਕਿ ਚੰਗਾ ਲੱਗ ਗਿਆ।
ਰਗੜਾ ਚੰਗਾ ਹੀ ਲੱਗ ਗਿਆ, 20,000 ਰੁਪਏ 25,000 ਰੁਪਏ ਕਿੱਲੇ ਦਾ ਬਚਿਆ ਉਦੋਂ, ਖਰਚਾ ਕੱਢਿਆ ਬਸ ਇੰਨਾ ਹੀ।
ਉਸ ਤੋਂ ਬਾਅਦ ਨਹੀਂ ਲਾਇਆ। ਹੈਂ।
ਤੇ ਬਸ ਉਦੋਂ ਬਾਅਦ ਤਾਂ ਕੰਨੀ ਲਾਲੇ ਹੱਥ, ਮੈਂ ਆਪਾਂ ਨਾ ਮਿਲ ਗਿਆ ਮੁੱਛਲਾਂ ਦੇ ਨੇੜੇ ਜਾਈਏ, ਹੁਣ ਸਾਡਾ ਏਰੀਆ ਨਹੀਂ ਕੋਈ ਮੁੱਛਲ ਦੇ ਲਵੇ ਜਾਂਦਾ।
ਯਾਰ ਵੇਖ ਲਾ, ਹਰ ਇੱਕ ਮੋਟਰ ਦੇ ਉੱਪਰ ਦਰਖਤ ਆ, ਮੇਰੀ ਮੋਟਰ ਦੇ ਅੱਗੇ ਹੈ ਨਹੀਂ ਗਿਆ, ਵੇਖ ਲਾ ਨਾ।
ਹਾਂ
ਮਿੱਤਰੋ, ਦਰਖਤ ਤੁਹਾਨੂੰ ਥਾਂ ਥਾਂ ਤੇ ਦਿਸਣਗੇ। ਆਹ ਵੇਖੋ ਦਰਖਤ, ਆਹ ਵੀ ਦਰਖਤ ਹੈ, ਦਰਖਤ ਬਹੁਤ ਆ ਹਨਾ।
ਨਹੀਂ, ਦਰਖਤਾਂ ਨਾਲ ਸਾਡਾ ਠੀਕ ਹੈ ਏਰੀਆ, ਮੋਹ ਪਿਆਰ ਵਧੀਆ ਹੈ।
ਤੇ ਤੇਰੀ ਪੈਲੀ ਕਿੱਥੇ ਕਿੱਥੇ ਹੁਣ ਦੱਸ ਮੈਨੂੰ ਪਹਿਲਾਂ ਤਾਂ।
ਹਾਂ ਪੈਲੀ ਆਪਣੀ ਇੱਥੇ ਆ ਸੀ, ਇਹ ਮੰਨ ਲਾ ਵੀ ਕਿੱਲਾ ਥਾਂ ਟੋਟੇ ਆ ਬਈ, ਫਿਰ ਕੁਦਰਤ ਵੱਲੋਂ ਫਿਰ ਸਾਨੂੰ ਆਪਾਂ ਨੂੰ ਮਿਲੇ।
ਆਹ ਕਿੰਨਾ ਥਾਂ ਇੱਥੇ ਤੇਰੀ ਟੋਟਿਆਂ 'ਚ ਪੈਲੀ ਆ ਹੈ ਉਹੀ ਜਿਹੜੀ। ਚਲੋ, ਤੇ ਮੈਨੂੰ ਇਹ ਦੱਸ ਵੀ ਠੇਕਾ ਕੀ ਚੱਲਦਾ ਇੱਥੇ ਹੁਣ?
ਹਾਂ ਸਬਰ ਹੈ। ਠੇਕਾ ਵੀ ਘੱਟੋ ਘੱਟ ਸਾਡੇ ਹੈਗਾ, ਮੰਨ ਕੇ ਚੱਲ ਵੀ ਸਾਡੇ ਠੇਕਾ ਆਰਾਮ ਨਾਲ ਹੀ ਹੈ 60,000 65,000, ਤੇ ਨਹੀਂ ਤਾਂ ਕਈ ਥਾਂ ਤਾਂ 70-70 ਵੀ ਗਈਆਂ ਸਾਡੇ ਏਰੀਏ 'ਚ।
ਨਹਿਰ ਦਾ ਪਾਣੀ ਪੈਂਦਾ ਹੈ ਵੀ ਪੰਜਾਬ
ਹਾਂ ਉਹ ਜਿਵੇਂ ਕੁੰਡੀਆਂ ਸਿੰਘ ਫਸ ਗਏ ਫਿਰ ਉਹ ਹੋ ਜਾਂਦਾ ਬਸ ਤਕਰੀਬਨ ਹੀ ਆ।
ਅਜੇ ਪੰਜਾਬ ਕੇ ਜਿੰਨਾ ਹੀ ਆ। ਸਹੀ ਤੂੰ ਕਿੰਨਾ ਸਹੀ ਕਿੰਨਾ ਠੇਕਾ ਵੱਧ ਤੋਂ ਵੱਧ ਕਿੰਨਾ ਹੋਊਗਾ
ਤਕਰੀਬਨ ਵਧੀਆ ਵਾਹਣ ਲੈਣਾ ਹੋਵੇ ਨਾ ਠੇਕੇ ਵਾਲਾ ਹੈਗਾ ਵੀ 63-64 ਹਜ਼ਾਰ ਚੀਜ਼ ਵਧੀਆ ਵਾਹਣ ਮਿਲ ਜਾਂਦਾ, ਵਧੀਆ ਮਿੱਠਾ ਪਾਣੀ ਤੇ ਹੈ ਸਾਰਾ।
ਮਿਲ ਜਾਂਦਾ ਇੱਥੇ? ਅੱਛਾ ਅੱਛਾ। ਆਇਆ ਨਹੀਂ ਪਾਣੀ ਅਜੇ ਮੋਟਰ 'ਚ, ਕਦੋਂ ਦੀ ਚੱਲੀ ਹੈ? ਕਿੱਥੋਂ ਪਾਣੀ ਕਿੱਥੋਂ ਨਿਕਲੂਗਾ?
ਉਹ ਨੱਕਾ ਲੱਕੀ ਜਾਂਦਾ ਉੱਥੇ, ਲੀਕਾ ਰੱਖਿਆ ਨਾ, ਹਾਂ ਅੱਧਾ ਕੁ ਰੱਖਿਆ ਉੱਥੇ, ਉਧਰੋਂ ਸਿੱਧਾ ਹੋ ਚੱਲੀ ਜਾਂਦਾ ਸੂਏ ਦੇ ਜਮਾਂ ਜੜ ਦੇ ਵਿੱਚ
ਉਹ ਆ ਗਿਆ ਨੱਕਾ। ਅੱਛਾ ਮਿੱਤਰੋ, ਉਹ ਨਿਕਲੀ ਜਾਂਦਾ ਪਾਣੀ। ਅੱਛਾ, ਇੱਥੇ ਕੱਢਿਆ ਆਣ ਕੇ ਹੈ।
ਤੇ ਕੁਛ।
ਮਿੱਤਰੋ, ਇਹ ਹਰਿਆਣੇ ਦੇ ਕਿਸਾਨ ਨੇ ਆਪਣੇ ਨਾਲ ਜੁੜੇ ਨੇ ਤੇ ਇਹੋ ਜਿਹੇ ਕੁਝ ਹਾਲਾਤ ਆ। ਹਰਿਆਣੇ ਦਾ ਵੀ ਉਹੀ ਹਾਲ ਆ ਜਿਹੜਾ ਪੰਜਾਬ ਦਾ।
ਹੂੰ
ਇਹ ਨਹੀਂ ਵੀ ਇਕੱਲਾ ਪੰਜਾਬ ਦੇ ਵਿੱਚ ਆ, ਪੰਜਾਬ ਦੇ ਵਿੱਚ ਵੀ ਐਰਕੀ ਯਾਨੀ ਕਿ ਬਾਸਮਤੀ ਬਹੁਤ ਹੀ ਘੱਟ ਆ, ਕਿਉਂਕਿ ਬਾਸਮਤੀ 3500 3600 ਨੂੰ ਵੀ ਵਿਕੇ ਤੇ ਝੋਨਾ 70 80 ਮਣ ਨਿਕਲਾਵੇ ਤਾਂ ਉਹਦੀ ਬਰਾਬਰ ਆ ਹਨਾ।
ਹਾਂ।
ਹੂੰ
ਲਗਭਗ 40 4000 ਤੋਂ ਪਲੱਸ ਬਾਸਮਤੀ ਚਾਹੀਦੀ ਆ, ਕੋਈ ਵੀ ਬੀ ਹੋਵੇ ਫਿਰ ਫਾਇਦਾ। ਤੇ ਚਲੋ ਮਿਹਰਬਾਨੀ। ਤਕਰੀਬਨ ਹੀ ਇੱਥੇ ਬਾਈ ਮੱਛੀ ਮੋਟਰਾਂ ਹੀ ਆ ਹੈ ਤਕਰੀਬਨ ਹੀ।
ਮੱਛੀ ਮੱਛੀ।
ਮੱਛੀ ਕਿੰਨੇ ਡੂੰਘਾ ਫੁੱਟ, ਕਿੰਨੇ ਫੁੱਟ ਡੂੰਘਾ ਪਾਣੀ ਇੱਥੇ?
ਪਾਣੀ ਹੋਊਗਾ 40 ਤੇ ਹੋਊ।
40 ਫੁੱਟ ਤੇ, ਯਾਨੀ ਕਿ ਫਿਰ ਤਾਂ ਠੀਕ ਹੈ ਨਾ।
40 ਫੁੱਟ ਤੇ ਹੈਗਾ।
55 55
ਨਹੀਂ, 40, 40, 45।
40 45 ਤੇ ਬੋਰ ਤੁਸੀਂ 80 85 ਕਰਦੇ ਜੀ।
110, 110 ਫੁੱਟ ਤੇ ਕੈਪਟੀ।
110, ਠੀਕ। ਤੇ ਇਧਰ ਆ ਯਾਨੀ ਕਿ ਪਾਈਪਾਂ ਪੂਪਾਂ ਪਾ ਰੱਖੀਆਂ ਹੈ।
ਪਾਈਪਲਾਈਨ ਨਹੀਂ ਹੈ ਬਸ ਸਾਡੇ ਉੱਚੇ ਨਹੀਂ ਹੈ ਜਮਾਨਾ, ਇੱਥੇ ਡੰਗ ਲਾਉਂਦੇ ਆ ਇਸ ਗੱਲ ਦਾ।
ਠੀਕ ਆ। ਆਣਾ ਵੀ ਆ ਪੂਰਾ ਪੱਧਰ ਜੇ ਨਹੀਂ ਹੈ ਨਾ, ਜਿਵੇਂ ਸਾਡੇ ਏਰੀਆ ਫਲੈਟ ਆ ਹਨਾ।
ਐ ਪੰਜਾਬ ਹਾਂ ਪਲੇਨ ਹੈ ਨਹੀਂ, ਨਹੀਂ ਤੁਹਾਡਾ ਹਿਸਾਬ ਹੈ ਇੱਥੇ। ਸਾਡੇ ਨਜ਼ਾਰਾ ਵੀ ਵੱਖਰਾ ਹੀ ਹੈ, ਮੀਂਹ ਨਹੀਂ ਆਉਂਦਾ ਤਾਂ ਵੀ ਅਸੀਂ ਖੇਤ ਪਾਣੀ ਲਾਉਣੇ ਆ, ਜੇ ਮੀਂਹ ਆ ਜੇ ਤਾਂ ਵੀ ਅਸੀਂ ਖੇਤ ਗਵਾਂਢੀਆਂ ਦਾ ਪਾਣੀ ਸਾਂਭਦੇ ਆ ਨਾ ਕਹਿੰਦੇ
ਹਾਂ ਹਾਂ ਹਾਂ। ਅੱਛਾ ਯਾਰ, ਇੱਥੇ ਜਿੰਨਾ ਜਿੰਨਾ ਮਰਜ਼ੀ ਮੀਂਹ ਪੈ ਜੇ ਡੋਬਾ ਨਹੀਂ ਆਉਂਦਾ ਇੱਥੇ।
ਆਏ ਨਹੀਂ ਸਾਡੇ
ਟੋਬਾ ਡੱਬਾ ਤਾਂ ਨਹੀਂ।
ਸਾਡੇ ਤਾਂ 4 ਘੰਟੇ ਮੀਂਹ ਪੈ ਗਿਆ ਨਾ ਤੇ ਇੰਨਾ ਇੰਨਾ ਪਾਣੀ ਖੜ ਜੂਗਾ ਜੇ 4 ਘੰਟੇ ਲਗਾਤਾਰ ਮੀਂਹ ਪੈ ਜੇ, ਅਸੀਂ ਪਾਣੀ ਨਹੀਂ ਚੱਲਦਾ।
ਕਹਿੰਦੇ ਆਪਣੇ ਇਸ ਗੱਲੋਂ ਸੁੱਖ ਹੀ ਹੈ ਨਾ, ਮੰਨ ਲਾ ਤੇਰੀ ਵੀ ਸੁਰਤ ਸੰਭਲੀ ਹੈ ਤੇ ਜਿੰਨਾ ਕਿ ਮੇਰੀ ਸੰਭਲੀ ਹੈ, ਕਦੇ ਵੀ ਐ ਆ ਵੀ ਸਾਡੇ ਮਿਹਰ ਹੀ ਰਹੀ ਹੈ ਪ੍ਰਮਾਤਮਾ ਦੀ, ਕਦੇ ਨੁਕਸਾਨ ਨਹੀਂ ਹੋਇਆ ਨਾ, ਬਚਤ ਹੀ ਰਹੀ ਹੈ ਨਾ।
ਨੁਕਸਾਨ ਨਹੀਂ।
ਮੋਟਰ
ਆ 212 ਕਿੱਥੋਂ ਲਿਆ? ਪੰਜਾਬ 'ਚ ਤਾਂ ਯਾਰ ਖਤਮ ਹੋ ਗਿਆ, ਸਾਨੂੰ ਤਾਂ ਮਿਲਿਆ ਨਹੀਂ ਇਹ।
ਉਹ ਸਾਡੇ ਫਿਰ ਉਹ ਮੌਕੇ ਦਾ ਇੱਥੇ ਆ ਗਿਆ ਨਾ, ਕੁਦਰਤੀ ਲੋਟ ਆ ਗਿਆ ਕੰਮ
ਯਾਰ ਕੀ ਗੁਰੂਆ, 212 ਪਿੱਛੇ ਤਾਂ ਨਾ ਬੜੀ ਜਦੋਜਹਿਦ ਚੱਲੀ ਏ, 300 350 ਰੁਪਏ ਨੂੰ ਕਿਲੋ ਵਿਕਿਆ ਬਾਅਦ ਚ।
ਇਹ ਕਿਆ ਹੈਗਾ?
ਤੇ ਤੂੰ ਕੀ ਰੇਟ ਲੈ ਕੇ ਆਇਆ?
ਹੈ।
ਤੂੰ ਕੀ ਰੇਟ ਲੈ ਕੇ ਆਇਆ?
ਮੈਂ ਲਿਆਂਦਾ ਸੀ 85 ਰੁਪਏ।
85 ਰੁਪਏ। ਹਾਂ ਵੇਖੋ, ਚੋਬਰ ਦੀ ਪਨੀਰੀ ਤਾਂ ਤਿਆਰ ਆ ਹਨਾ, ਮੈਨੂੰ ਤਾਂ ਲਾਊਗਾ ਇਹ 4-5 ਨੂੰ, 5-6 ਨੂੰ ਕਰੂਗਾ ਸ਼ੁਰੂ।
ਉਹ ਬਈ ਲਾ ਤਾਂ ਦਿੰਦੇ ਪੂਰੀ।
ਇਹ ਰੇਟ ਕੀ ਨਿਕਲਿਆ ਵੀਰ?
ਕੀ ਲਵਾਈ?
ਰੇਟ? ਹਾਂ,
ਲਵਾਈ ਸਾਡੇ 3800 ਤੋਂ ਲੈ ਕੇ ਬਸ ਵੀ 4200 4300 ਇੱਥੋਂ ਤਾਈਂ ਹੈਗੀ ਹੈ।
ਹੁਣ ਪਹਿਲਾਂ ਪਹਿਲਾਂ 3800 ਝੋਨਾ ਤੇ 4200 4300 ਬਾਸਮਤੀ ਵਗੈਰਾ ਹੋ ਜੂਗੀ ਹਨਾ।
ਸਾਰਾ ਕੁਝ ਇਹ ਰੇਟ ਜਿਹਨੇ ਵੀ ਸਾਈ ਦੇਤੀ ਬੰਨ ਵਾਲੇ ਬੰਦੇ, ਉਹਦਾ ਤਾਂ ਇੱਕੋ ਹੀ ਰੇਟ ਰਹਿਣਾ, ਭਾਵੇਂ 10 ਕਿੱਲੇ 50 ਕਿੰਨੇ ਹੀ ਲਵਾਈ ਜਾਵੇ, ਉਹਦਾ ਤਾਂ ਇੱਕੋ ਹੀ ਰੇਟ ਹੈ।
ਲਗਭਗ ਘੱਟ ਤੋਂ ਘੱਟ 3800, ਵੱਧ ਤੋਂ ਵੱਧ 4200 ਹਨਾ।
ਹੁਣ ਜਿਹਨੇ ਥੋੜਾ ਥੋੜਾ ਲਵਾਉਣਾ, 2-2 4 ਕਿੱਲੇ, ਉਹ ਤਾਂ 4200 ਵੀ 4500 ਵੀ ਲਵਾ ਲੈਂਦਾ।
ਹਾਂ, ਉਹ ਤਾਂ
ਜਿਹਨੇ ਹੁਣ ਕੋਈ ਲਗਾਉਣਾ 40, ਹਾਂ, ਉਹ 4000 ਦੇ ਲਗਭਗ।
50 ਕਿੱਲੇ ਲਵਾਉਣੇ ਆ, ਉਹ ਘੱਟ ਜਾਂਦਾ। ਇਹ ਵੀ ਮਿੱਤਰੋ, ਹੁਣ ਤੁਹਾਨੂੰ ਅਸੀਂ ਮੱਛੀ ਮੋਟਰ ਚਲਾ ਕੇ ਵਿਖਾਵਾਂਗੇ। ਆਹ ਦੇਖ ਸਕਦੇ ਜੇ, ਸਪੈਸ਼ਲ ਅਸੀਂ ਆਏ ਆ ਮੱਛੀ ਮੋਟਰ ਦਾ ਪ੍ਰੈਸ਼ਰ ਵਾਲਾ ਪਾਣੀ ਦੇਖਣਾ ਵੀ ਵਾਕਈ ਇਹ ਬਹੁਤ ਕੱਢਦੀ ਹੈ ਪਾਣੀ। ਇਹਨਾਂ ਦਾ ਮੰਨਣਾ ਵੀ ਮੱਛੀ ਮੋਟਰ ਜਿਹੜੀ ਕਿ ਆਮ ਮੋਨੋਬਲਾਕ ਦੀ 5 ਦੀ ਮੋਟਰ ਨਾਲੋਂ ਜ਼ਿਆਦਾ ਪਾਣੀ ਕੱਢਦੀ ਹੈ। 10 ਦੀ ਵਿੱਚ ਮੋਟਰ ਆ, 80 ਫੁੱਟ ਡੂੰਘਾ ਬੋਰ ਆ। ਤੇ ਹੁਣੇ ਲੱਗ ਜਾਂਦਾ ਪਤਾ, ਤੁਹਾਨੂੰ ਚਲਾ ਕੇ ਦਿਖਾਉਣੇ, ਕਿਉਂਕਿ ਸਾਡੇ ਵਾਸਤੇ ਨਵੀਂ ਹੈ, ਸਾਡੇ ਵਾਸਤੇ ਬਿਲਕੁਲ ਨਵੀਂ ਗੱਲ ਆ ਇਹ, ਬਿਲਕੁਲ ਨਵੀਂ ਗੱਲ ਵੀ ਕਿੰਨਾ ਕੁ ਪਾਣੀ ਕੱਢਦੀ ਹੈ। ਚਲਾ ਹੁਣ,
ਚੱਲ ਪਊ।
ਚੱਲ ਪਈ। ਚਾਰ ਦਾ ਪਾਣੀ ਇਹ।
4.5 ਇੰਚੀ ਪਾਈਪ ਹੈ ਤੇ 4 ਇੰਚੀ ਪਾਣੀ ਮੰਨ ਲਾ ਵੀ ਆਈ ਜਾਂਦਾ, ਹਵਾ ਹੁਵਾ ਨਹੀਂ ਆਉਂਦੀ, ਦੇਖ ਲਾ ਭਾਵੇਂ।
ਹਾਂ, ਇਹ ਫੁੱਲ ਪਾਣੀ ਆ।
ਹਾਂ,
ਨਹੀਂ ਯਾਰ, ਮੋਨੋਬਲਾਕ ਦੀ ਕਿੱਥੇ ਰੀਸ ਕਰਦੀ ਹੈ
ਨਹੀਂ, ਮੋਨੋ ਬਲਾਕ ਦਾ ਤਾਂ ਵੱਧ ਹੁੰਦਾ ਹੀ ਹੁੰਦਾ, ਮੋਨੋ ਬਲਾਕ ਦਾ ਰੀਸ ਨਹੀਂ, ਪਰ ਇਹਦੀ ਆਹ ਵੀ ਰੀਸ ਨਹੀਂ, ਨਜ਼ਾਰਾ ਇਹਦਾ ਆਹ ਵੀ ਵੱਖਰਾ।
ਹਨਾ।
ਹੁਣ ਕੁਛ ਨਹੀਂ ਇੱਥੇ ਚਾਰ ਚਫੇਰੇ ਪਾਸੇ ਦਾ ਡਰ ਨਹੀਂ ਆ, ਕੱਲੀ ਬੰਦ ਜੀ ਪਾਈਪ ਹੈ।
ਚੋਰੀ ਚਾਰੀ ਦਾ ਡਰ ਨਹੀਂ ਜਮਾਂ ਵੀ।
ਮੋਨੋ ਬਲਾਕ ਤਾਂ ਲੈ ਕੇ ਬਹਿ ਜਾਂਦੀਆਂ, ਖੂਹਾਂ ਚ ਉਤਰਨਾ ਕਰਨਾ ਆ ਤੈਨੂੰ।
ਹਾਂ,
ਹੋਰ ਕਰ ਦਈਏ ਬੰਦ?
ਪਾਣੀ ਤਾਂ ਯਾਰ ਬਹੁਤ ਆ ਹਨਾ, ਪਾਣੀ ਬਹੁਤ ਆ, ਇੰਨਾ ਵੀ ਘੱਟ ਨਹੀਂਗਾ, ਭਰਮਾ ਸਿੱਟਦੀ ਆ,
ਹਾਂ, ਪਾਣੀ ਵਧੀਆ। 4.5 ਇੰਚੀ ਪਾਈਪ ਆ 4.5 ਇੰਚੀ ਪਾਈਪ ਆ, ਮੰਨ ਲਓ ਫਿਰ 4 ਇੰਚੀ ਤਾਂ ਵਧੀਆ ਕੱਢੀ ਜਾਂਦੀ ਹੈ।
ਵਧੀਆ ਗੱਡੀ ਆਉਂਦੀ ਹੈ ਇਹਦੀ।
ਜੇ ਹੁਣ 4 ਇੰਚੀ ਰੱਖੀਏ ਫਿਰ ਤਾਂ ਮਾਰੇ ਡਾਂਗ ਵਰਗੀ ਧਾਰ ਇਹ ਇੱਥੋਂ ਹੈ, ਹੁਣ ਇਹ ਤਾਂ ਡਾਂਗ ਵਰਗੀ ਧਾਰ
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਆ ਵੀ 4 ਇੰਚੀ ਤੋਂ ਜ਼ਿਆਦਾ ਹੀ ਲੱਗਦਾ ਪੈਪ।
4.5 ਇੰਚੀ।